Amargarh ਦੇ ਵਿੱਚ ਪੰਜਾਬ ਇਲੈਕਟ੍ਰੋਨਿਕ ਜਿਹੜੀ ਦੁਕਾਨ ਹੈ ਉਹਦਾ ਦਿਖਾਇਆ ਜਾ ਰਿਹਾ ਵੇਰਵਾ, ਕਿਉਂਕਿ ਤੁਹਾਨੂੰ ਬਹੁਤ ਆਸਾਨੀ ਦੇ ਨਾਲ ਤੁਸੀਂ ਇੱਥੇ ਪਹੁੰਚ ਸਕੋ। ਔਰ ਇਹ ਤੁਸੀਂ ਦੇਖ ਸਕਦੇ ਹੋ ਜੀ ashoklotteryajenci, ਜਿੱਥੇ ਤੁਸੀਂ ਆਪਣੀ ਕਿਸਮਤ ਨੂੰ ਅਜਮਾ ਸਕਦੇ ਹੋ। ਲਕਸ਼ਮੀ ਤੁਹਾਡੇ ਘਰ ਦੇ ਵਿੱਚ ਮਿਹਰਬਾਨ ਹੋ ਸਕਦੀ ਹੈ। ਤੇ ਪਹੁੰਚਦਿਆਂ ਦੀ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਮੈਮ, ਅੱਜ ਤੁਹਾਡੀ ਲੋਟਰੀ ਏਜੰਸੀ ਤੇ ਅਸੀਂ ਪਹੁੰਚੇ ਹਾਂ ਤੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ। ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਦੱਸੋਗੇ? ਦੱਸਿਆ ਜਾਂਦਾ ਹੈ ਕਿ ਕਹਿੰਦੇ ਕਿ ਲੱਕ ਬਹੁਤ ਵੱਡੀ ਚੀਜ਼ ਹੁੰਦੀ ਹੈ ਔਰ ਕਿਸਮਤ ਅਜਮਾਣਾ ਤੇ ਤੁਸੀਂ ਇੱਥੇ ਪਹੁੰਚੋ। 2.5 ਕਰੋੜ ਦੀ ਜਿਹੜੀ ਲੋਟਰੀਜ਼ ਹੈ ਔਰ ਦੂਸਰੀਆਂ ਲੋਟਰੀਆਂ ਨੇ, ਕਿਉਂਕਿ ਦੇਖੋ ਕਿ ਫੈਸਟੀਵਲ ਆ ਰਿਹਾ, ਰੱਖੜੀ ਦਾ ਆ ਰਿਹਾ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਰੱਖੜੀ ਦੇ ਉੱਤੇ ਤੁਸੀਂ ਆਪਣੀ ਕਿਸਮਤ ਨੂੰ ਅਜਮਾ ਸਕਦੇ ਹੋ, ਰੱਖੜੀ ਦੇ ਉੱਤੇ ਚਾਹ ਸਕਦੇ ਹੋ ਬਹੁਤ ਹੀ ਸਾਰੇ ਢੇਰ ਸਾਰੇ ਇਨਾਮ, ਔਰ ਉਹਨਾਂ ਬਾਰੇ ਤੁਸੀਂ ਦੱਸੋ ਸਾਨੂੰ।
ਹਾਂਜੀ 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 ਹਾਂਜੀ, ਆਪਣੇ ਕੋਲੇ ਚੱਲ ਰਿਹਾ ਜੀ ਪੰਜਾਬ ਸਟੇਟ ਦੀ ਲੋਟਰੀ ਆ ਗੌਰਮੈਂਟ ਦੀ, rakhabumper ਹੈ ਜੀ।
ਅੱਛਾ ਜੀ,
ਇਹ 24/8 ਨੂੰ ਨਿਕਲਣ ਜਾ ਰਿਹਾ, 2.5 ਕਰੋੜ ਜਾ ਰਿਹਾ, 2.5 ਕਰੋੜ ਦਾ ਇਨਾਮ ਹੈ ਜੀ। ਇਹ ਪਬਲਿਕ ਟੂ ਗਰੰਟਡ ਇਨਾਮ ਹੈ ਜੀ 2.5 ਕਰੋੜ।
ਠੀਕ ਹੈ ਜੀ, ਪਬਲਿਕ ਦਾ ਓਕੇ, ਠੀਕ ਹੈ।
ਹਾਂਜੀ, ਪਬਲਿਕ ਦੇ ਵਿੱਚ ਹੀ ਆਣਾ 2.5 ਕਰੋੜ।
ਇਸ ਤੋਂ ਇਹ ਤਾਂ ਮੈਡਮ ਹੋ ਗਿਆ ਜਿਵੇਂ ਰੱਖੜੀ ਦੇ ਉੱਤੇ ਆਪਾਂ ਆਫਰ ਦੇ ਰਹੇ ਵੀ ਰੱਖੜੀ ਦੇ ਉੱਤੇ ਹੈਗਾ, ਰੱਖੜੀ ਤੇ ਪ੍ਰਾਈਜ਼ ਨਿਕਲਦੇ ਆ, ਭੈਣਾਂ ਨੂੰ ਇੱਕ ਅਲੱਗ ਹੀ ਖੁਸ਼ੀ ਮਿਲ ਜੂਗੀ ਜੇ ਆਪਾਂ ਨੂੰ ਇਹ ਇਨਾਮ ਮਿਲਦਾ।
ਹਾਂਜੀ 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 ਹਾਂਜੀ।
ਤੇ ਉਸ ਤੋਂ ਇਲਾਵਾ ਕਿਹੜੀ ਕਿਹੜੀ ਲੋਟਰੀਜ਼ ਆ?
ਉਸ ਤੋਂ ਇਲਾਵਾ ਆਪਣੇ ਕੋਲੇ ਮੰਥਲੀ ਡਰਾਅ ਵੀ ਅਵੇਲੇਬਲ ਹੁੰਦੇ ਨੇ, ਜਿਵੇਂ ਕਿ ਕੋਈ 500 ਰੁਪਏ ਦੀ ਟਿਕਟ ਨਹੀਂ ਪਾ ਸਕਦਾ, ਉਹ 200 ਰੁਪਏ ਪਾ ਕੇ ਆਪਣੀ ਕਿਸਮਤ ਅਜ਼ਮਾ ਸਕਦਾ ਜੀ।
ਠੀਕ ਹੈ ਜੀ, ਅੱਛਾ ਜੀ।
ਇਹ ਵੀ ਪੰਜਾਬ ਸਟੇਟ ਦੀ ਲਾਟਰੀ ਹੈ, 200 ਮੰਥਲੀ ਲੋਟਰੀ ਹੈ ਜੀ। ਫਸਟ ਪ੍ਰਾਈਜ਼ ਹੈ ਤੇ 1.5 ਕਰੋੜ ਦਾ ਇਨਾਮ।
ਦੇਖੋ ਜੀ, ਇਹ ਵੀ ਬਹੁਤ ਵੱਡੀ ਕਿਸਮਤ ਹੈ ਕਿ ਜੇ ਕਿਸੇ ਕੋਲੇ 500 ਰੁਪਈਆ ਨਹੀਂ ਹੈਗਾ ਤਾਂ ਤੁਸੀਂ ਇਹ ਵੀ ਲੋਟਰੀ ਪਾ ਸਕਦੇ ਹੋ, ਇਹਦੇ ਵਿੱਚ ਵੀ ਆਪਣੀ ਕਿਸਮਤ ਨੂੰ ਅਜ਼ਮਾ ਸਕਦੇ ਹੋ। ਤੁਹਾਡਾ ਲੱਕ ਤੁਹਾਡਾ ਇੰਤਜ਼ਾਰ ਕਰ ਰਿਹਾ ਵਾ। ਤੇ ਮੈਡਮ ਹੋਰ ਦੱਸਣਗੇ ਜੀ, ਇਸ ਤੋਂ ਇਲਾਵਾ ਵੀ ਕੋਈ ਲੋਟਰੀ ਹੈ?
ਇਸ ਤੋਂ ਇਲਾਵਾ ਵੀ ਆਪਣੇ ਕੋਲੇ ਜਿਵੇਂ 100 ਰੁਪਏ ਵਾਲੀ ਟਿਕਟ ਆ ਜਾਂਦੀ ਹੈ, ਇਹ ਵੀ ਪੰਜਾਬ ਸਟੇਟ ਦੀ ਲੋਟਰੀ ਹੈ ਜੀ।
ਅੱਛਾ ਜੀ,
100 ਮੰਥਲੀ ਲੋਟਰੀ ਹੈ, ਹਰੇਕ ਮਹੀਨੇ ਨਿਕਲਦੀ ਹੈ ਜੀ। ਇਹਦੇ ਤੇ 15 ਲੱਖ ਦਾ ਫਸਟ ਪ੍ਰਾਈਜ਼ ਹੈ, 100 ਰੁਪਏ ਲਗਾ ਕੇ ਤੁਸੀਂ 15 ਲੱਖ ਦਾ ਇਨਾਮ ਜਿੱਤ ਸਕਦੇ ਹੋ।
ਇਹ ਤਾਂ ਬਹੁਤ ਹੀ ਵਧੀਆ ਗੱਲ ਤੁਸੀਂ ਦੱਸੀ ਹੈ ਜੀ।
ਹਾਂਜੀ
ਜੇ 500 ਰੁਪਈਆ ਨਹੀਂ ਹੈਗਾ ਤਾਂ ਆਪਾਂ ਆਹ ਵਾਲੀ ਲਾਟਰੀ ਪਾ ਸਕਦੇ ਹਾਂ ਜੀ। ਉਸ ਤੋਂ ਬਾਅਦ ਜਿਹੜੀ 100 ਰੁਪਏ ਵਾਲੀ ਲਾਟਰੀ ਹੈ, ਹਰ ਮਹੀਨੇ ਪ੍ਰਾਈਜ਼ ਆ
ਹਾਂਜੀ, ਇੱਕ ਗੱਲ ਹੋਰ ਜੀ, ਜਿੰਨੇ ਵੀ ਕਸਟਮਰ ਆਪਣੀ ਵੀਡੀਓ ਦੇਖ ਰਹੇ ਨੇ, ਤੁਸੀਂ 100 ਰੁਪਇਆ ਕੱਢ ਕੇ ਹਰੇਕ ਮਹੀਨੇ 100 ਰੁਪਇਆ ਕੱਢ ਕੇ 15 ਲੱਖ ਰੁਪਏ ਦਾ ਇਨਾਮ ਜਿੱਤ ਸਕਦੇ ਹੋ, ਕਿਉਂਕਿ 100 ਰੁਪਇਆ ਕੋਈ ਮਹੀਨੇ ਦਾ ਜ਼ਿਆਦਾ ਉਹ ਨਹੀਂ ਹੁੰਦਾ।
ਜੀ।
100 ਰੁਪਇਆ ਆਪਾਂ ਮਾਮੂਲੀ ਜਿਹੀ ਗੱਲ ਹੁੰਦੀ ਹੈ, ਹਰੇਕ ਕੋਈ ਖਰਚ ਦਿੰਦਾ 100 ਰੁਪਇਆ।
ਬਿਲਕੁਲ ਜੀ, ਬਿਲਕੁਲ।
ਹਰ ਇੱਕ ਘਰ ਚੋਂ 100 ਰੁਪਇਆ ਖਰਚ ਕੇ 15 ਲੱਖ ਦਾ ਇਨਾਮ ਜਿੱਤਣ ਦਾ ਮੌਕਾ ਜ਼ਰੂਰ ਪਾਓ।
ਤੁਸੀਂ ਗੱਲ ਦਿੱਤੀ ਗੱਲ ਜੀ 100 ਰੁਪਏ ਦੀ, ਔਰ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ,
ਆਪਾਂ ਜੇ ਇੱਕ 100 ਰੁਪਇਆ ਕੋਈ ਬਹੁਤ ਵੱਡੀ ਚੀਜ਼ ਨਹੀਂ ਹੁੰਦੀ, ਜੇ ਆਪਾਂ ਹਰ ਮਹੀਨੇ ਵੀ 100 ਰੁਪਇਆ ਕੱਢੀਏ ਤਾਂ ਉਹ 100 ਰੁਪਏ ਦੀ ਲਾਟਰੀ ਤੁਹਾਡੀ ਕਿਸਮਤ ਨੂੰ ਚੰਨ ਸਿਤਾਰਿਆਂ ਤੇ ਲੈ ਕੇ ਜਾ ਸਕਦੀ ਹੈ, ਤੁਹਾਡੀ ਕਿਸਮਤ ਨੂੰ ਉਹ ਬੁਲੰਦੀਆਂ ਤੇ ਲੈ ਕੇ ਜਾ ਸਕਦੀ ਹੈ ਜਿੱਥੇ ਤੁਸੀਂ ਸੋਚਿਆ ਵੀ ਨਹੀਂ ਹੋਣਾ। ਕਿਉਂਕਿ ਮਾਂ ਲਕਸ਼ਮੀ ਦੀ ਜੇ ਤੁਹਾਡੇ ਉੱਤੇ ਕਿਰਪਾ ਹੋ ਜਾਵੇ ਤਾਂ ਫਿਰ ਤਾਂ ਤੁਸੀਂ ਸਮਝੋ ਕਿ ਤੁਹਾਡੀ ਲੋਟਰੀ ਲੱਗ ਗਈ। ਔਰ ਲੋਟਰੀ ਲੱਗੇਗੀ ਇੱਥੋਂ 100 ਰੁਪਏ ਦੀ ਲੋਟਰੀ ਹੈ। ਔਰ ਇਸ ਤੋਂ ਬਾਅਦ ਮੈਡਮ ਜੇ ਕਿਸੇ ਕੋਲੇ 100 ਰੁਪਏ ਵੀ ਹੈ ਨਹੀਂ, ਫਿਰ ਉਹਦੇ ਬਾਰੇ ਆਪਾਂ ਕਿੱਦਾਂ ਕਰਾਂਗੇ?
ਫਿਰ ਜੀ 7 ਲੱਖ ਵਾਲੀ ਟਿਕਟ ਪਾਉਣ, ਇਹ ਵੀ ਪੰਜਾਬ ਸਟੇਟ ਦੀ ਲੋਟਰੀ ਆ, 50 ਰੁਪਏ ਵਿੱਚ 7 ਲੱਖ ਦਾ ਇਨਾਮ ਹੈ।
ਅੱਛਾ, 50 ਰੁਪਏ 'ਚ 7 ਲੱਖ ਦਾ ਇਨਾਮ।
ਹਾਂਜੀ, ਹਰੇਕ ਮਹੀਨੇ ਨਿਕਲਦੀ ਹੈ ਇਹ ਵੀ ਲੋਟਰੀ, 50 ਰੁਪਏ ਲਗਾ ਕੇ 7 ਲੱਖ ਦਾ ਇਨਾਮ ਜਿੱਤ ਸਕਦੇ ਹੋ। ਇੱਕ ਟਿਕਟ ਹੋਰ ਆ ਜੀ ਸਿਰਫ 20 ਰੁਪਏ ਵਿੱਚ, 20 ਰੁਪਏ ਵਿੱਚ 5 ਲੱਖ ਦਾ ਇਨਾਮ।
ਇਹ ਤਾਂ ਮੈਡਮ ਤੁਸੀਂ ਪਹਿਲਾਂ ਹੀ ਲੋਟਰੀ ਦੇ ਛੱਕੇ ਲਗਾ ਰਹੇ ਹੋ ਕਿ ਜੇ 50 ਰੁਪਏ ਦੇ ਵਿੱਚ ਵੀ ਦੇਖੋ ਅਸੀਂ ਇਨਾਮ ਜਿੱਤ ਸਕਦੇ ਹਾਂ।
ਹਾਂਜੀ ਹਾਂਜੀ
ਜੇ 50 ਰੁਪਏ ਵੀ ਨਹੀਂ ਹੈਗੇ ਤਾਂ ਤੁਸੀਂ ਇਹ ਸੋਚੋ ਜੀ ਕਿ ਮੈਂ 20 ਰੁਪਏ ਦੇ ਕੇ ਆਪਣੇ ਬੱਚੇ ਨੂੰ ਚੀਜ਼ ਲੈਣ ਭੇਜ ਦਿੱਤਾ ਔਰ ਉਹ 20 ਰੁਪਏ ਤੋਂ ਬੱਚਾ ਕਿੰਨੇ ਪੈਸੇ ਲੈ ਕੇ ਆਊਗਾ?
ਹਾਂਜੀ, 5 ਲੱਖ ਜੀ।
5 ਲੱਖ ਦਾ ਇਨਾਮ 20 ਰੁਪਏ ਦੀ ਲੋਟਰੀ ਦੇ ਵਿੱਚੋਂ। ਫਿਰ ਦੇਰ ਨਹੀਂ ਕਰਨੀ, ਛੇਤੀ ਤੋਂ ਛੇਤੀ ਪਹੁੰਚੋ ਇੱਥੇ। ਇਸ ਤੋਂ ਬਾਅਦ ਮੈਡਮ?
ਹਾਂਜੀ, ਇਸ ਤੋਂ ਬਾਅਦ ਜਿਹੜੀ ਆਪਣੇ ਕੋਲ ਡੇਲੀ ਬੇਸ ਵਾਲੀ ਲੋਟਰੀ ਹੈ ਜੀ, ਜਿਨ੍ਹਾਂ ਨੇ ਡੇਲੀ ਟਿਕਟ ਪਾਉਣੀ।
ਅੱਛਾ, ਡੇਲੀ ਵੀ ਹੈ।
ਹਾਂਜੀ, ਡੇਲੀ ਜਿਹੜੀ ਲੋਟਰੀ ਦਿਨ 'ਚ 3 ਵਾਰੀ ਕਰੋੜਪਤੀ ਬਣਾਉਂਦੀ ਹੈ, ਉਹ ਲੋਟਰੀ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਆਪਾਂ ਤੁਹਾਨੂੰ ਦੱਸ ਰਹੇ ਹਾਂ 6 ਰੁਪਏ ਵਾਲੀ ਟਿਕਟ।
ਸਿਰਫ 6 ਰੁਪਏ? ਓ ਮਾਈ ਗॉड, 6 ਰੁਪਏ ਦੇ ਵਿੱਚ ਕੀ ਹੈ ਜੀ?
ਹਾਂਜੀ, 6 ਰੁਪਏ ਵਾਲੀ,
6 ਰੁਪਏ ਦੇ ਵਿੱਚ 6 ਰੁਪਏ ਦੀ ਲਾਟਰੀ ਦੇ ਵਿੱਚ ਜਿੱਤ ਸਕਦੇ ਹੋ 1 ਕਰੋੜ।
1 ਕਰੋੜ ਜੀ।
ਮਤਲਬ
ਇੱਕ ਟਾਈਮ ਨਹੀਂ ਜੀ, ਇਹ 3 ਟਾਈਮ ਹੈ, 1 ਵਜੇ, 6 ਵਜੇ ਔਰ 8 ਵਜੇ, 3 ਡਰਾਅ ਹੁੰਦੇ ਨੇ ਦਿਨ 'ਚ ਇਹਦੇ।
ਤਿੰਨ ਡਰਾਅ, ਮਤਲਬ ਡੇਲੀ ਦੀ ਹੋ ਗਈ ਇਹ।
ਡੇਲੀ ਲੋਟਰੀ ਹੈ।
ਡੇਲੀ ਦੇ ਵਿੱਚ ਇਹ ਤਿੰਨ ਡਰਾਅ ਨਿਕਲਣਗੇ। ਦੇਖੋ ਜੀ, ਜੇ ਆਪਾਂ 1-1 ਰੁਪਈਆ ਜੋੜਦੇ ਆ ਤਾਂ 30 ਰੁਪਈਏ ਬਣਦੇ ਆ।
ਹਾਂਜੀ ਹਾਂਜੀ ਹਾਂ।
ਜੇ ਆਪਾਂ 6 ਰੁਪਈਏ ਲਾਉਂਦੇ ਆ ਤਾਂ 1 ਕਰੋੜ ਇਦਾਂ ਜਿੱਤ ਕੇ ਆਪਣੇ ਘਰ ਜਾ ਕੇ ਲੈ ਸਕਦੇ ਆ, ਕਿਉਂਕਿ ਲక్ష్ਮੀ ਮਾਤਾ ਜੀ ਇੱਥੇ ਵਿਰਾਜਮਾਨ ਨੇ ਔਰ ਉਸੇ ਲక్ష్ਮੀ ਮਾਤਾ ਨੂੰ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਇੱਕ ਗੱਲ ਹੋਰ ਜੀ, ਜਿਹੜੀ ਇਹ 6 ਰੁਪਏ ਵਾਲੀ ਟਿਕਟਾਂ ਨੇ, ਇਹ ਸੈੱਟ ਮਿਲਦੇ ਨੇ।
ਜੀ।
ਜਿਵੇਂ ਇਹ 25 ਟਿਕਟਾਂ ਨੇ, ਇਹ 25 ਟਿਕਟਾਂ ਦਾ ਸੈੱਟ ਹੋਊਗਾ 150 ਰੁਪਏ।
ਅੱਛਾ ਜੀ, 25 ਟਿਕਟਾਂ ਦਾ ਸੈੱਟ 150 ਰੁਪਏ ਦਾ
ਹਾਂਜੀ, ਜੇ ਇਹਦੇ ਵਿੱਚ ਆਪਣਾ ਕੋਈ ਵੀ ਇਨਾਮ ਲੱਗਦਾ, ਫਸਟ ਪ੍ਰਾਈਜ਼ ਤੋਂ ਬਿਨਾਂ ਤੁਹਾਡਾ ਕੋਈ ਵੀ ਇਨਾਮ ਲੱਗਦਾ, ਸੈਕਿੰਡ, ਥਰਡ, ਫੋਰਥ ਕੋਈ ਵੀ ਇਨਾਮ ਲੱਗਦਾ, ਤਾਂ ਉਹਦਾ ਤੁਹਾਨੂੰ 25 ਗੁਣਾ ਮਿਲਣਾ।
ਜੀ,
100 ਸੀਰੀਜ਼ ਪਾਈ ਹੋਈ ਆ ਤਾਂ 100 ਗੁਣਾ ਮਿਲਣਾ, 50 ਸੀਰੀਜ਼ ਪਾਈ ਹੋਈ ਆ ਜੀ ਤਾਂ 50 ਗੁਣਾ ਮਿਲਣਾ।
100 ਗੁਣਾ ਮਿਲੇਗਾ। ਇਸ ਤੋਂ ਬਾਅਦ ਵੀ ਕੋਈ ਛੋਟਾ ਧਮਾਕਾ ਹੋਰ ਵੀ ਹੈ ਕੁਛ?
ਉਸ ਤੋਂ ਬਾਅਦ ਆਪਣੇ ਕੋਲੇ ਡੇਲੀ ਵਾਲੀਆਂ ਟਿਕਟਾਂ ਹੁੰਦੀਆਂ ਨੇ ਜੀ।
ਠੀਕ ਹੈ,
ਹਾਂਜੀ, ਜਿਵੇਂ ਆਹ ਹੋ ਗਈ, 6 ਵਜੇ ਨਿਕਲਦੇ ਆ, ਸਾਰੇ ਡਰਾਅ ਆਪਣੇ ਕੋਲ ਡੇਲੀ ਬੇਸ ਵਾਲੇ ਅਵੇਲੇਬਲ ਹੁੰਦੇ ਨੇ। ਇੱਕ ਜੀ ਆ 14/9 ਨੂੰ 2.5 ਕਰੋੜ ਨਿਕਲ ਰਿਹਾ, ਨਿਕਲ ਰਿਹਾ।
ਠੀਕ ਹੈ। ਇਹਦਾ ਕੀ ਪ੍ਰਾਈਸ ਹੈ?
ਇਹ 500 ਰੁਪਏ ਦੀ ਟਿਕਟ ਹੈ ਜੀ, 2.5 ਕਰੋੜ ਦਾ ਇਨਾਮ।
ਇਹ ਵੀ ਦੇਖੋ ਜੀ, 500 ਰੁਪਏ ਦੀ ਟਿਕਟ ਹੈ ਔਰ 2.5 ਕਰੋੜ ਦਾ ਇਨਾਮ ਹੈ।
ਹਾਂਜੀ
ਜੇ ਤੁਹਾਡੇ ਤੇ ਮਿਹਰ ਹੋ ਜਾਂਦੀ ਹੈ, ਕਿਉਂਕਿ ਇੱਥੇ ਅਜ਼ਮਾਇਆ ਜਾਂਦਾ ਸਿਰਫ ਤੁਹਾਡਾ ਲੱਕ, ਤੁਹਾਡੀ ਕਿਸਮਤ। ਜੇ ਤੁਹਾਡੀ ਕਿਸਮਤ ਤੁਹਾਡਾ ਸਾਥ ਦੇ ਰਹੀ ਹੈ ਤਾਂ ਇਹ 2.5 ਕਰੋੜ ਦੇ ਵਿਜੇਤਾ ਤੁਸੀਂ ਅੱਜ ਹੀ ਬਣ ਸਕਦੇ ਹੋ। ਤੁਸੀਂ ਦੱਸ ਦਿੱਤਾ ਕਿ ਇਹਦੇ ਵਿੱਚ 2.5 ਕਰੋੜ ਤੋਂ ਇਲਾਵਾ ਵੀ ਕੋਈ ਇਨਾਮ ਹੈ?
ਹਾਂਜੀ ਮੈਡਮ, ਜਿਹੜਾ ਫਸਟ ਪ੍ਰਾਈਜ਼ ਹੈ ਉਹ 2.5 ਕਰੋੜ ਦਾ, ਉਹ ਪਬਲਿਕ ਟੂ ਗਰੰਟਡ ਇਨਾਮ ਹੈ ਜੀ, 2.5 ਕਰੋੜ ਦਾ ਇੱਕ ਇਨਾਮ ਹੈ।
ਠੀਕ ਹੈ ਜੀ, ਓਕੇ।
ਔਰ ਜਿਹੜਾ ਸੈਕਿੰਡ ਪ੍ਰਾਈਜ਼ ਆ ਉਹ 10 ਲੱਖ ਦਾ, ਸੈਕਿੰਡ ਪ੍ਰਾਈਜ਼ 10 ਲੱਖ ਦਾ ਜੀ, ਥਰਡ ਪ੍ਰਾਈਜ਼ 5 ਲੱਖ ਦਾ। ਇਸ ਤੋਂ ਇਲਾਵਾ ਇਹ ਤੇ 9-9 ਹਜ਼ਾਰ ਦੇ, 5-5 ਹਜ਼ਾਰ ਦੇ, 2-2 ਹਜ਼ਾਰ ਦੇ ਬਹੁਤ ਇਨਾਮ ਨੇ।
ਅੱਛਾ, ਇਹ ਜਿਹੜੇ ਬੈਕ ਤੇ ਲਿਖੇ ਹੋਏ ਨੇ, ਮਤਲਬ ਕਿ ਛੋਟੇ ਵੀ ਇਨਾਮ ਇਸ ਤੋਂ ਬਾਅਦ ਜਿਹੜੇ ਚੱਲਦੇ ਨੇ, ਤਿੰਨ ਇਨਾਮਾਂ ਤੋਂ ਬਾਅਦ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਤਿੰਨ ਇਨਾਮ ਬੜੇ ਨੇ, ਉਸ ਤੋਂ ਬਾਅਦ ਵੀ ਛੋਟੇ ਇਨਾਮ ਹੈਗੇ ਨੇ ਜਿਹੜੇ ਕਿ ਤੁਹਾਡੀ ਕਿਸਮਤ ਦੇ ਵਿੱਚ ਆ ਸਕਦੇ ਨੇ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ
ਤੇ ਮੈਮ ਮੈਨੂੰ ਇਹ ਦੱਸੋ ਜੀ ਕਿ ਇਹਨਾਂ ਲਾਟਰੀਆਂ ਨੂੰ ਪਾਉਣ ਲਈ, ਮਤਲਬ ਕਿ ਆਪਣੀ ਕਿਸਮਤ ਨੂੰ ਇੱਥੋਂ ਬੁਲੰਦੀ ਤੇ ਪਹੁੰਚਾਉਣ ਲਈ ਕਿਸਮਤ ਨੂੰ ਕਿੱਥੇ ਪਹੁੰਚਣਾ ਪਊਗਾ?
ਹਾਂਜੀ ਹਾਂਜੀ, ਮੈਂ ਇਹੀ ਕਹੂੰਗੀ ਜੀ, ਜਿੰਨੇ ਵੀ ਇਸ ਵੀਡੀਓ ਨੂੰ ਦੇਖਣਗੇ ਕਿ ਵੱਧ ਤੋਂ ਵੱਧ ਅਸ਼ੋਕ ਲਾਟਰੀ ਏਜੰਸੀ ਨੂੰ ਸਪੋਰਟ ਕਰੋ, ਤੁਹਾਨੂੰ 2.5 ਕਰੋੜ ਦੇ ਕੇ ਹਟਾਂਗੇ।
ਜੀ
ਜੇ ਤੁਸੀਂ ਵੱਧ ਤੋਂ ਵੱਧ ਅਸ਼ੋਕ ਲਾਟਰੀ ਏਜੰਸੀ ਕੋਲੋਂ ਟਿਕਟ ਬਾਏ ਕਰੋਗੇ, ਤੁਹਾਨੂੰ ਇੱਕ ਨਾ ਇੱਕ ਦਿਨ 2.5 ਕਰੋੜ ਲੱਗੂਗਾ ਜੀ।
ਬਸ ਦੱਸੋਗੇ ਜੀ ਕਿੱਥੇ ਪਹੁੰਚਣਾ, ਕਿਉਂਕਿ ਬਹੁਤ ਸਾਰੇ ਦਰਸ਼ਕ ਇਸ ਵੇਲੇ ਆਪਣੀ ਵੀਡੀਓਜ਼ ਨੂੰ ਦੇਖ ਰਹੇ ਨੇ।
ਹਾਂਜੀ।
ਪਹੁੰਚਣਾ ਕਿੱਥੇ ਹੈ?
ਜੀ, ਜਿਹੜਾ ਆਪਣਾ ਜੀ ਦਫ਼ਤਰ ਆ ਜੀ, 3 ਮੰਥ ਤੋਂ ਆਪਣਾ ਇੱਥੇ ਆਫਿਸ ਹੈ ਜੀ। ਜਿਨ੍ਹਾਂ ਦੀ ਇਹ ਏਜੰਸੀ ਆ ਅਸ਼ੋਕ ਲਾਟਰੀ ਏਜੰਸੀ, ਉਹ 20-22 ਸਾਲ ਤੋਂ ਲਾਟਰੀ ਦਾ ਕੰਮ ਕਰ ਰਹੇ ਨੇ। ਉਹਨਾਂ ਕੋਲ ਇਨਾਮ ਵੀ ਬਹੁਤ ਵਧੀਆ ਲੱਗ ਰਹੇ ਨੇ। ਜਿੱਦਾਂ ਦਾ ਆਪਾਂ ਨੇ ਅਮਰਗੜ੍ਹ ਵਿੱਚ ਆਪਣਾ ਆਫਿਸ ਕੀਤਾ, ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਕਸਟਮਰਾਂ ਨੂੰ ਇਨਾਮ ਲੱਗ ਰਹੇ ਨੇ। ਤੁਸੀਂ ਵੀ ਮੌਕਾ। ਹਾਂਜੀ, ਹੁਣ ਜਿਹੜਾ ਪੰਜਾਬ ਸਟੇਟ ਲਾਟਰੀ ਆ rakhabumper, ਤੁਸੀਂ ਵੀ 2.5 ਕਰੋੜ ਜਿੱਤ ਸਕਦੇ ਹੋ ਜੀ। ਅਸ਼ੋਕ ਲਾਟਰੀ ਏਜੰਸੀ ਅਮਰਗੜ੍ਹ, ਆਪਣੀ ਲੋਕੇਸ਼ਨ ਹੈਗੀ ਹੈ ਜੀ ਅਮਰਗੜ੍ਹ, ਨੀਅਰ ਪੰਜਾਬ ਇਲੈਕਟ੍ਰੋਨਿਕ ਦੀ ਸ਼ਾਪ। ਇਹ 20-22 ਸਾਲ ਤੋਂ ਲਾਟਰੀ ਦਾ ਕੰਮ ਕਰ ਰਹੇ ਨੇ। ਹੁਣ ਇਹਨਾਂ ਦਾ ਆਫਿਸ ਹੈ ਜੀ ਅਮਰਗੜ੍ਹ। ਤੁਸੀਂ ਇੱਥੇ ਆ ਕੇ ਵੀ ਟਿਕਟ ਪਾ ਸਕਦੇ ਹੋ। ਇਹ ਟਿਕਟ ਤੁਸੀਂ ਬਾਈ ਪੋਸਟ ਵੀ ਆਪਣੇ ਘਰੇ ਮੰਗਵਾ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ 9780355058। ਵਧੇਰੇ ਜਾਣਕਾਰੀ ਲਈ ਤੁਸੀਂ ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਆਪਣਾ ਜੀ ਜਿਹੜੀ ਵੀ ਤੁਸੀਂ ਵੀਡੀਓ ਦੇਖ ਰਹੇ ਹੋ RGN TV ਤੇ, ਜਿਹੜੇ ਵੀ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ। ਤੁਹਾਡੇ ਇੱਕ ਸ਼ੇਅਰ ਨਾਲ ਕੋਈ ਵੀ ਕਰੋੜਪਤੀ ਬਣ ਸਕਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।
ਜਿਹੜੇ ਵੀ ਦਰਸ਼ਕ ਇਸ ਚੀਜ਼ ਨੂੰ ਦੇਖ ਰਹੇ ਨੇ, ਉਹਨਾਂ ਨੂੰ ਇੱਕ ਜਾਣਕਾਰੀ ਹੋਰ ਦੇ ਦਈਏ ਕਿ ਮਹੀਨੇ ਦੀ ਲਾਟਰੀ, ਵੀਕਲੀ ਔਰ ਡੇਲੀ ਜਿਹੜੀ ਵੀ ਲਾਟਰੀ ਤੁਸੀਂ ਪਾਣਾ ਚਾਹੁੰਦੇ ਹੋ, ਬਾਈ ਪੋਸਟ ਵੀ ਲਾਟਰੀ ਨੂੰ ਪਾ ਸਕਦੇ ਹੋ ਤੇ ਅਸ਼ੋਕ ਲਾਟਰੀ ਏਜੰਸੀ ਤੇ ਵੀ ਪਹੁੰਚ ਕੇ ਇਹਨਾਂ ਕੋਲੋਂ ਲਾਟਰੀ ਲੈ ਸਕਦੇ ਹੋ ਔਰ ਆਪਣੀ ਕਿਸਮਤ ਨੂੰ ਅਜਮਾ ਸਕਦੇ ਹੋ। ਔਰ ਇੱਕ ਗੱਲ ਹੋਰ ਹੈ ਜੀ, ਜਿਹੜਾ ਆਹ ਵਾਲਾ ਪ੍ਰਾਈਜ਼ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਰੱਖੜੀ ਦੇ ਉੱਤੇ, ਬਹੁਤ ਹੀ ਖੂਬਸੂਰਤ ਇਨਾਮ ਹੈ, ਆਪਣੀ ਕਿਸਮਤ ਨੂੰ ਅਜ਼ਮਾ ਸਕਦੇ ਹੋ। ਤੇ ਜਲਦੀ ਤੋਂ ਜਲਦੀ ਸਕਰੀਨ ਦੇ ਉੱਤੇ ਦਿੱਤੇ ਗਏ ਇਹਨਾਂ ਦੇ ਨੰਬਰਾਂ ਨੂੰ ਦੇਖੋ, ਕਾਲ ਕਰੋ ਔਰ ਅਸ਼ੋਕ ਲਾਟਰੀ ਏਜੰਸੀ ਅਮਰਗੜ੍ਹ ਦੇ ਵਿੱਚ ਪਹੁੰਚ ਕੇ ਆਪਣੀ ਕਿਸਮਤ ਨੂੰ ਅਜ਼ਮਾਓ। ਤੇ ਦੇਰ ਕਿਉਂ ਲਗਾਈ ਹੈ? ਫਟਾਫਟ ਜਦੋਂ ਵੀ ਜਿਹੜਾ ਵੀ ਇਸ ਬੰਦ ਦੇਖ ਰਹੇ ਨੇ, ਇਸ ਚੈਨਲ ਨੂੰ ਦੇਖ ਰਹੇ, ਇਸ ਨੰਬਰ ਨੂੰ ਦੇਖ ਰਹੇ ਨੇ, ਜਲਦੀ ਤੋਂ ਜਲਦੀ ਕਾਲ ਕਰੋ ਔਰ ਪਹੁੰਚੋ ਅਮਰਗੜ੍ਹ ਅਸ਼ੋਕ ਲਾਟਰੀ ਏਜੰਸੀ ਦੇ ਵਿੱਚ, ਆਪਣੀ ਕਿਸਮਤ ਨੂੰ ਅਜ਼ਮਾਓ। ਧੰਨਵਾਦ।
ਧੰਨਵਾਦ।